ਚੋਣਾਂ ਚਾਹੇ ਵਿਧਾਨ ਸਭਾ ਦੀਆਂ ਹੋਣ ਜਾਂ ਲੋਕ ਸਭਾ ਦੀਆਂ ਹੋਣ, ਚਾਹੇ ਉਹ ਸਰਪੰਚੀ ਚੋਣਾਂ ਹੀ ਹੋਣ, ਚੋਣਾਂ ਨੂੰ ਲੈ ਕੇ ਵੋਟਰ ਅਤੇ ਉਮੀਦਵਾਰ ਪੂਰੇ ਉਤਸ਼ਾਹ ਨਾਲ ਆਪੋ ਆਪਣਾ ਪੱਖ ਰੱਖਦੇ ਹਨ। ਪੰਜਾਬ ਵਿੱਚ ਇਸ ਵੇਲੇ ਪੰਚਾਇਤੀ ਚੋਣਾਂ ਨੂੰ ਲੈ ਕੇ ਮਾਹੌਲ ਪੂਰਾ ਗਰਮ ਹੈ। ਇਸੇ ਤਹਿਤ ਅਸੀਂ ਪਹੁੰਚੇ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ jhanda khurd ਵਿਖੇ, ਜਿੱਥੇ ਕਿ ਸਰਪੰਚੀ ਦੀ ਚੋਣ ਲੜ ਰਹੇ ਚਾਰ ਉਮੀਦਵਾਰਾਂ ਵੱਲੋਂ ਆਪਣੀ ਕਿਸਮਤ ਅਜਮਾਈ ਜਾ ਰਹੀ ਹੈ। ਇੱਥੋਂ ਦੇ ਵੋਟਰਾਂ ਨਾਲ ਵੀ ਗੱਲ ਕਰਾਂਗੇ ਅਤੇ ਉਹਨਾਂ ਤੋਂ ਜਾਣਾਂਗੇ ਕਿ ਉਹ ਕਿਸ ਤਰ੍ਹਾਂ ਦਾ sarpanch ਚਾਹੁੰਦੇ ਹਨ ਅਤੇ ਉਮੀਦਵਾਰਾਂ ਨਾਲ ਵੀ ਗੱਲ ਕਰਦੇ ਹਾਂ ਤੇ ਉਹਨਾਂ ਤੋਂ ਜਾਣਦੇ ਹਾਂ ਕਿ ਉਹ ਕਿਸ ਮੁੱਦੇ ਨੂੰ ਲੈ ਕੇ ਚੋਣ ਲੜ ਰਹੇ ਨੇ। ਇਸ ਟਾਈਮ ਅਸੀਂ ਪਹੁੰਚ ਚੁੱਕੇ ਹਾਂ ਜੀ ਪਿੰਡ jhanda khurd ਦੀ ਸੱਥ ਦੇ ਵਿੱਚ, ਜਿੱਥੇ ਕਿ ਸੂਝਵਾਨ ਅ, ਲੋਕ ਬੈਠੇ ਹੋਏ ਹਨ। ਆਓ ਉਹਨਾਂ ਤੋਂ ਜਾਣਦੇ ਹਾਂ ਕਿ ਉਹਨਾਂ ਦੇ sarpanchi election ਬਾਰੇ ਕੀ ਵਿਚਾਰ।
ਸਾਡੇ ਪਿੰਡ ਦੇ ਵਿੱਚ ਸਰਪੰਚੀ ਦੇ ਇਲੈਕਸ਼ਨ ਵਾਸਤੇ ਚਾਰ ਕੈਂਡੀਡੇਟ ਖੜੇ ਹਨ, ਜੋ ਕਿ ਨੌਜਵਾਨ ਮੁੰਡੇ ਹਨ, ਨਸ਼ਿਆਂ ਤੋਂ ਰਹਿਤ ਹਨ, ਪੜ੍ਹੇ ਲਿਖੇ ਸੂਝਵਾਨ ਲੜਕੇ ਹਨ। ਸੋ ਇਹਨਾਂ ਦੇ ਵਿੱਚੋਂ ਕੋਈ ਵੀ sarpanch ਬਣਦਾ ਹੈ, ਅਸੀਂ ਉਹ ਇਹੀ ਉਹਨਾਂ ਨੂੰ ਕਹਿਣਾ ਚਾਹੇ ਚਾਹੁੰਦੇ ਹਾਂ ਕਿ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਪਿੰਡ ਨੂੰ ਨਸ਼ਾ ਮੁਕਤ, ਵੈਸੇ ਤਾਂ ਪਹਿਲਾਂ ਵੀ ਨਸ਼ੇ ਬਹੁਤ ਘੱਟ ਨੇ ਸਾਡੇ ਇੱਥੇ, ਕਿ ਜੇ ਨਵੀਂ ਪੀੜ੍ਹੀ ਜਿਹੜਾ ਨਸ਼ਾ ਨਹੀਂ ਲੈ ਖਾ ਰਹੀ, ਸੋ ਫਿਰ ਵੀ ਅਸੀਂ ਸਭ ਤੋਂ ਪਹਿਲਾਂ ਉਹਨਾਂ ਨੂੰ ਇਹੀ ਕਵਾਂਗੇ ਕਿ ਇਸ ਪਿੰਡ ਦੇ ਵਿੱਚ ਨਸ਼ਾ ਰਹਿਤ ਪਿੰਡ ਹੋਣਾ ਚਾਹੀਦਾ। ਕੋਈ ਵੀ ਲੀਡਰ ਹੈ, ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੈ, ਜਾ ਕੇ ਪਿੰਡ ਦੇ ਵਿਕਾਸ ਵਾਸਤੇ ਕਹਿਣਾ ਚਾਹੀਦਾ। sarpanch ਸਾਰੇ ਪਿੰਡ ਦਾ ਹੁੰਦਾ। ਜਦੋਂ ਮੰਨ ਲਓ ਕੋਈ ਵੀ sarpanch ਜਿੱਤਦਾ ਹੈ, ਉਸ ਨੂੰ ਸਾਰੇ ਪਿੰਡ ਦੇ ਨਾਲ ਸਹਿਮਤੀ ਹੋਣੀ ਚਾਹੀਦੀ, ਕਿਉਂਕਿ ਇਹ ਨਹੀਂ ਕਹਿਣਾ ਚਾਹੀਦਾ ਵੀ ਇਹਨੇ ਮੈਨੂੰ ਵੋਟ ਪਾਈ, ਮੈਂ ਇਹਦਾ ਕੰਮ ਕਰਨਾ ਜਾਂ ਨਹੀਂ, ਉਹ ਕਿਉਂਕਿ sarpanch ਸਾਰੇ ਪਿੰਡ ਦਾ ਬਣਦਾ। ਸੋ ਇਸ ਕਰਕੇ ਅਸੀਂ ਇਹੀ ਬੇਨਤੀ ਕਰਾਂਗੇ, ਕੋਈ ਵੀ sarpanch ਇਹਨਾਂ ਵਿੱਚੋਂ ਚੁਣਿਆ ਜਾਏ, ਪਿੰਡ ਦਾ ਵਿਕਾਸ ਕਰੇ, ਪਿੰਡ ਦੇ ਨੂੰ ਨਸ਼ਿਆਂ ਤੋਂ ਰਹਿਤ ਕਰੇ, ਸਭ ਦੇ ਨਾਲ ਸਾਂਝ ਭਾਈਚਾਰ ਸਾਂਝ ਰੱਖੇ ਜੀ।
ਪੜ੍ਹਿਆ ਲਿਖਿਆ, ਇਮਾਨਦਾਰ, ਸੱਚਾ ਸੁੱਚਾ sarpanch ਚਾਹੁੰਦੇ ਹਾਂ। ਜੈ ਸਿੰਘ ਜਾਖੜ ਲੋਕ ਭਲਾਈ ਦੇ ਕੰਮ ਕੀਤੇ, ਕਲੱਬ ਦਾ ਮੈਂਬਰ ਹੈ, ਵਧੀਆ ਕਬੱਡੀ ਦਾ, ਸਪੋਰਟਸ ਦਾ ਵਧੀਆ ਖਿਡਾਰੀ।
ਪੜ੍ਹਾਈ ਦੇ ਬਾਰੇ ਸਕੂਲ ਸਕੂਲ ਦੇ ਕੋਈ ਚੰਗੇ ਕੰਮ ਕਰੇ ਜਾਂ ਹੋਰ ਕੋਈ ਨਸ਼ਿਆਂ ਬਾਰੇ ਠੱਲ ਪਵੇ।
ਛੱਪੜ ਦਾ ਕੰਮ ਹੋਇਆ, ਕੋਈ ਹੋਰ ਹੋਇਆ, ਮੰਨ ਲਓ ਵਿਕਾਸ ਦਾ, ਜਿਵੇਂ ਕਿਸੇ ਦੀ ਪੈਨਸ਼ਨ ਕੱਟੀ ਗਈ, ਗਲਤ ਨਜਾਇਜ਼ ਕੱਟੀਆਂ ਗਈਆਂ, ਹੋਰ ਗਈਆਂ, ਉਹ ਸਾਰੀਆਂ ਸਹੀ ਕਰਾਊਗਾ।
ਇਆਂ ਚਾਹਾਂ ਵੀ ਮਾਰ ਵਧੀਆ ਹੋਇਆ ਕੰਮ ਗਮਾ sarpanch ਵਧੀਆ, ਆਪਣੇ ਪੜ੍ਹਾਈ ਬੱਚਾਂ ਕੀ ਹੋਵੇ, ਹਰ ਗਾਮ में स्कूल ਵਧੀਆ ਬਣੇ, ਨੌਜਵਾਨ ਬੱਚਾ ਹਮਾਰਾ ਨਸ਼ੋ ਕਰੇ तो ਕੰਟਰੋਲ ਹੋਣਾ ਚਾਹੀਏ।
ਅਸੀਂ ਚਾਹੁੰਦੇ ਹਾਂ ਵੀ ਉਹ ਸਮਾਜ ਭਲਾਈ ਦਾ ਕੰਮ ਕਰੇ, ਸਿਹਤ ਸਹੂਲਤਾਂ ਹੋਣ, ਹਸਪਤਾਲ ਵਗੈਰਾ ਹੋਵੇ, ਬੱਚਿਆਂ ਵਾਸਤੇ ਵਧੀਆ ਸਟੇਡੀਅਮ ਬਣੇ ਪਿੰਡ ਵਿੱਚ। ਸਾਲ ਵਿੱਚ ਇੱਕ ਜਾਂ ਦੋ ਵਾਰੀ ਵਧੀਆ ਭਾਸ਼ਣ ਦੇ ਕੇ ਨੌਜਵਾਨਾਂ ਨੂੰ ਨਸ਼ੇ ਨਾ ਕਰਨ ਨਾ ਕਰਨ ਇਸ ਵਾਸਤੇ ਜਾਗਰੂਕ ਕਰਨ, ਉਹਨਾਂ ਨੂੰ ਨਸ਼ਾ ਬੰਦ ਕਰਿਆ ਕਰਵਾਇਆ ਜਾਵੇ ਪਿੰਡ ਵਿੱਚ। ਅਤੇ ਹੋਰ ਮਤਲਬ ਮੀਂਹ ਆਉਂਦਾ ਜਦੋਂ ਪਾਣੀ ਖੜ੍ਹ ਜਾਂਦਾ, ਮੱਛਰ ਵਗੈਰਾ ਫੈਲਦੇ ਆ, ਬਿਮਾਰੀਆਂ ਫੈਲਦੀ ਹੈ, ਉੱਥੇ ਗਲੀਆਂ ਵਗੈਰਾ ਉੱਚੀਆਂ ਅਤੇ ਪੱਕੀਆਂ ਕਰਵਾਈਆਂ ਜਾਣ ਅਤੇ ਹੋਰ ਬਾਕੀ ਸਮਾਜ ਭਲਾਈ ਦਾ ਕੰਮ ਕੀਤਾ ਜਾਵੇ।
ਵੈਸੇ ਤਾਂ ਪਿਛਲੇ sarpanch ਸਾਹਿਬਾਂ ਨੇ ਬਹੁਤ ਜ਼ਿਆਦਾ ਵਿਕਾਸ ਕੀਤਾ, ਪਰ ਪਿੰਡ ਵਿੱਚ ਜੋ ਕਮੀਆਂ ਨੇ, ਇੱਕ ਤਾਂ ਕੁਆਲਿਟੀ ਐਜੂਕੇਸ਼ਨ ਦੀ ਹੈ।
ਦੂਜੀ ਪਸ਼ੂ ਹਸਪਤਾਲ ਹੈ। ਤੀਜੀ ਸਾਡੇ ਪੀ ਐਚ ਸੀ ਹੋਣਾ ਚਾਹੀਦਾ ਹੈ, ਪ੍ਰਾਇਮਰੀ ਹੈਲਥ ਸੈਂਟਰ ਮਤਲਬ।
ਅਸੀਂ ਛਿੰਦਰਪਾਲ ਔਲਾ ਨੂੰ ਵੋਟ ਦੇ ਕੇ ਉਹਨਾਂ ਨੂੰ ਜਿਤਾਵਾਂਗੇ, ਕਿਉਂਕਿ ਉਹ ਨੌਜਵਾਨ ਪੀੜ੍ਹੀ ਨਾਲ ਹਮੇਸ਼ਾ ਹੀ ਤੁਰਦੇ ਹਨ ਅਤੇ ਨਸ਼ੇ ਰਹਿਤ ਹਨ ਅਤੇ ਪਿੰਡ ਦਾ ਚੰਗਾ ਕੰਮ ਕਰਨਗੇ।
ਅਸੀਂ ਪਿੰਡ ਦੇ ਵਿੱਚ sarpanch ਪੜ੍ਹਿਆ ਲਿਖਿਆ ਸੂਝਵਾਨ ਨੌਜਵਾਨ ਮੁੰਡਾ ਜਿਹੜਾ ਉਹ sarpanch ਚਾਹੁੰਦੇ ਆ। ਸਾਰੇ ਪਿੰਡ ਦੇ ਵੋਟਰ ਵੀਰ ਖਲੋਤੇ ਹੋਏ ਨੇ, ਸੋਚ ਸਮਝ ਕੇ ਆਪੋ ਆਪਣੀ ਵੋਟ ਦਾ ਇਸਤੇਮਾਲ ਕਰਨ। sarpanch ਹੈ ਜੋ ਪਿੰਡ ਦੇ ਜੋ ਵੀ ਲੜਾਈ ਝਗੜੇ ਨੇ ਉਹ ਪਿੰਡ ਦੇ ਵਿੱਚ ਹੀ ਨਿਪਟਾ ਕੇ ਥਾਣੇ ਵਾਲਾ ਕੰਮ ਨਾ ਹੋਵੇ, ਸਾਡੇ ਪਿੰਡ ਪੁਲਿਸ ਆਉਣ ਦਾ ਨਾਂ ਨਾ ਲਵੇ ਪੰਜ ਸਾਲ। ਜੋ ਵੀ ਮੁਕੱਦਮੇ ਨੇ ਉਹ ਪਿੰਡ ਦੀ ਪੰਚਾਇਤ ਇੱਥੇ ਹੀ ਨਿਬੇੜਨ ਦੇ ਵਿੱਚ ਸਮਰੱਥ ਹੋਵੇ।
ਇਸ ਸਮੇਂ ਅਸੀਂ ਖੜੇ ਹਾਂ ਪਿੰਡ ਦੇ ਬਜ਼ੁਰਗਾਂ ਕੋਲ, ਜੋ ਕਿ ਇੱਕ ਸੂਝਵਾਨ ਵੋਟਰ ਵੀ ਨੇ। ਆਓ ਇਹਨਾਂ ਤੋਂ ਜਾਣਦੇ ਹਾਂ ਕਿ ਇਹਨਾਂ ਦੇ ਆਉਣ ਵਾਲੇ sarpanch ਤੋਂ ਕੀ ਉਮੀਦਾਂ ਹਨ ਇਹਨਾਂ ਨੂੰ। ਹਾਂਜੀ।
ਹਾਂਜੀ, ਅਸੀਂ ਤਾਂ ਕਹਿੰਦੇ ਹਾਂ ਵੀ ਠੀਕ ਹੈ, ਪੜ੍ਹਿਆ ਲਿਖਿਆ ਹੋਵੇ ਬੱਚਾ, ਸੂਝਵਾਨ ਅਤੇ ਨੌਜਵਾਨ ਅੱਗੇ ਕੰਮ ਕਰੇ।
ਉਮੀਦ ਰੱਖਦੇ
ਅਸੀਂ ਤਾਂ ਮੈਂ ਤਾਂ ਆਖਿਆ ਵੀ ਕੰਮ ਕਰੇ ਪਿੰਡ ਦਾ, ਚੰਗਾ ਕੰਮ ਕਰੇ। ਗਲੀਆਂ ਵਿੱਚ ਪਈਆਂ ਹੋਈਆਂ ਨੇ, ਖਾਲਾਂ ਦੇ ਵਿੱਚੋਂ ਰੇਤਾ ਨਹੀਂ ਕੋਈ ਕੱਢਦਾ, ਗਲੀਆਂ ਗੰਦੀਆਂ ਹੋਈਆਂ ਪਈਆਂ ਨੇ, ਸਕੂਲ ਦੀ ਚਾਰ ਦੀਵਾਰੀ ਟੁੱਟੀ ਪਈ ਏ, ਸਫਾਈ ਕੋਈ ਨਹੀਂ ਕਰਦਾ।
ਪਾਣੀ ਦੇ ਬਾਰੇ ਹੋਵੇ, ਜਿਵੇਂ ਸਾਡੇ ਸਾਡੇ ਮੋਘੇ ਛੋਟੇ ਕਰ ਰੱਖੇ ਜਿਵੇਂ, ਉਹ ਵੱਡੇ ਹੋਣ ਜੀ।
ਤੇ ਅਸੀਂ ਉਮੀਦ ਕਰਦੇ ਹਾਂ ਵੀ ਇੱਕ ਤਾਂ ਸਾਡੇ ਛੱਪੜ ਦੀ ਵਿੱਚ ਪਸ਼ੂ ਪਿਆਉਂਦੇ ਹਾਂ ਅਸੀਂ, ਤੇ ਉਹਦੇ ਵਿੱਚ ਸੀਵਰੇਜ ਦਾ ਪਾਣੀ ਮੰਨ ਲਿਓ ਵੀ ਤਿੰਨ ਚਾਰ ਘਰਾਂ ਦਾ ਜਾਂਦਾ ਹੈ। ਮਗਰਲੀਆਂ ਪੰਚਾਇਤਾਂ ਨੇ ਕਈ ਵਾਰੀ ਇਹ ਮਸਲਾ ਉਠਾਇਆ ਹੈ, ਪਰ ਉਹ ਜਿਹੜੀਆਂ ਪੰਚਾਇਤਾਂ ਬਣੀਆਂ ਨੇ ਉਹ sarpanch ਇਹ ਸੋਚਦੇ ਨੇ ਵੀ ਸਾਡਾ ਦੁਬਾਰੇ ਵੋਟ ਨਾ ਖਰਾਬ ਹੋ ਜੇ, ਅਸੀਂ ਫਿਰ ਦੁਬਾਰਾ sarpanch ਬਣਨਾ ਹੈ, ਤੇ ਇਸੇ ਕਰਕੇ ਸਾਡਾ ਉਹ ਮਸਲਾ ਹੱਲ ਨਹੀਂ ਹੁੰਦਾ ਪਿਆ। ਜਦੋਂ ਨਈ ਬਣ ਕੇ ਸਰਕਾਰ ਚੁਣੀ ਗਈ ਆਪਣੀ ਪੰਜਾਬ ਦੀ, ਉਦੋਂ ਉਸੇ ਦਿਨ ਹੀ ਸਾਡੇ ਮੋਘੇ ਮੋਘੀਆਂ ਜਿਹੜੇ ਹੈਗੇ ਸੀ ਉੱਚੇ ਚੱਕ ਦਿੱਤੇ ਗਏ ਨੇ, ਸਾਡੇ ਪਾਣੀ ਨਹੀਂ ਲੱਗਦਾ ਤੇ ਸਾਡੀ ਕੋਈ ਸੁਣਦਾ ਵੀ ਨਹੀਂ, ਤੇ ਨਾ ਹੀ ਕਦੇ ਪੰਚਾਇਤ ਨੇ ਸੁਣੀ ਹੈ, ਨਾ ਪੰਚਾਇਤ ਕੋਈ ਫੈਸਲੇ ਠੋਸ ਲੈਂਦਾ ਹੈ।
ਕਾਨਾ ਰਾਮ ਦੀ ਸਪੋਰਟ 'ਤੇ ਹੈ ਜੀ। ਪਿੰਡ ਦੇ ਵਿਕਾਸ ਵਾਸਤੇ ਹੈ। ਨੌਜਵਾਨ ਸੂਝਵਾਨ sarpanch ਅਸੀਂ ਲਿਆਂਦਾ ਜੀ, ਇਹਦਾ ਸਾਥ ਦਿਓ ਸਾਰੇ। ਜਿਹੜੇ ਸਰਕਾਰੀ ਸਹੂਲਤਾਂ ਆਉਂਦੀਆਂ ਗਰੀਬ ਦੀਆਂ ਜਾਂ ਹੋਰ ਸਾਰੀਆਂ ਮਿਲਣਗੀਆਂ ਹਰੇਕ ਨੂੰ ਘਰ ਘਰ ਜਾ ਕੇ, ਜਾਂ ਕੋਈ ਸਟੇਡੀਅਮ ਹੈ ਜਾਂ ਖੇਡ ਗਰਾਊਂਡ ਹੈ, ਸਾਰਾ ਬਣਾਵਾਂਗੇ। ਸਕੂਲ 'ਚ ਕੋਈ ਵੀ ਕਮੀ ਹੈ ਉਹ ਵੀ ਪੂਰੀ ਕਰਾਂਗੇ।
ਅਸੀਂ ਇੱਥੇ ਯੁਵਾ ਵੈਲਫੇਅਰ ਚੈਰੀਟੇਬਲ ਟਰਸਟ ਨਾਮ ਤੋਂ ਇੱਕ ਸਾਡੀ ਸੰਸਥਾ ਹੈ, ਜੋ ਅਸੀਂ ਆਪਦੇ ਪਿੰਡ ਦੇ ਵਿੱਚ ਸਮਾਜ ਭਲਾਈ ਦੇ ਕੰਮ ਜਿਵੇਂ ਕਿ ਸਕੂਲ, ਸ਼ਮਸ਼ਾਨ ਘਾਟ, ਗਰੀਬ ਬੱਚਿਆਂ ਦੀ ਪੜ੍ਹਾਈ ਵਾਸਤੇ ਕੰਮ ਕਰਦੇ ਹਾਂ। ਅਸੀਂ ਇਹੀ ਉਮੀਦ ਕਰਾਂਗੇ, ਜੋ ਵੀ ਸਾਡੇ ਪਿੰਡ ਦਾ sarpanch ਬਣੇਗਾ, ਅਸੀਂ ਉਹਨਾਂ ਤੋਂ ਇਹੀ ਆਸ ਰੱਖਾਂਗੇ ਕਿ ਉਹ ਐਜੂਕੇਸ਼ਨ ਔਰ ਜੋ ਆਪਣੇ ਸਮਾਜ ਭਲਾਈ ਦੇ ਕੰਮ ਹਨ ਉਹ ਨਿਰੰਤਰ ਜਾਰੀ ਰੱਖੇਗਾ। ਤਾਂ ਅਸੀਂ ਆਪਣੇ ਕਲੱਬ ਵੱਲੋਂ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਪਿੰਡ ਦਾ sarpanch ਕੋਈ ਵੀ ਬਣੇ, ਅਸੀਂ ਉਹਨਾਂ ਦਾ ਜੋ ਸਮਾਜ ਭਲਾਈ ਦੇ ਕੰਮ ਕਰੂਗਾ, ਅਸੀਂ ਉਹਨਾਂ ਦਾ ਵੱਧ ਤੋਂ ਵੱਧ ਸਾਥ ਦੇਵਾਂਗੇ।
ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਅਕਸਰ ਹੀ ਚੋਣਾਂ ਦੇ ਵਿੱਚ ਨਸ਼ੇ ਦੀ ਵਰਤੋਂ ਕਰਕੇ ਵੋਟਾਂ ਪਾਉਣ ਦਾ ਇੱਕ ਰੁਝਾਨ ਚੱਲ ਰਿਹਾ ਹੈ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਇਹ ਆਮ ਹੈ ਜੀ, ਇਹ ਮਤਲਬ ਕਾਫੀ ਦੇਖਦੇ ਹਾਂ ਆਪਾਂ ਵੀ ਵੋਟਾਂ ਤੋਂ ਪਹਿਲਾਂ ਜਿਵੇਂ ਸ਼ਰਾਬਾਂ ਵੰਡਣੀਆਂ ਜਾਂ ਪੈਸੇ ਵੰਡਣੇ, ਵੋਟਾਂ ਤੋਂ ਐਨ ਮੌਕੇ 'ਤੇ ਪੈਸੇ ਵੰਡ ਕੇ ਲੋਕਾਂ ਨੂੰ ਖਰੀਦ ਲੈਣਾ, ਕੋਈ ਵੋਟ ਇੱਧਰ ਉੱਧਰ ਕਰ ਦੇਣਾ, ਇਹ ਕੰਮ ਆਮ ਹੁੰਦਾ। ਪਰ ਇਸ ਵਾਰ ਜਿਹੜਾ ਸਾਡੇ ਪਿੰਡ 'ਚ ਦੇਖ ਰਹੇ ਹਾਂ ਅਸੀਂ, ਜਿੰਨੇ ਵੀ ਸਾਡੇ ਹੋਰ ਵੋਟਰ ਖੜ੍ਹੇ ਨੇ ਨਾਲ ਇਹ ਵੀ ਦੇਖ ਰਹੇ ਨੇ ਵੀ ਚਾਰੇ ਸਰਪੰਚਾਂ ਨੇ ਇੱਕ ਸਹਿਮਤੀ ਬਣਾਈ ਹੈ ਵੀ ਅਸੀਂ ਨਸ਼ਾ ਨਹੀਂ ਦੇਣਾ ਕਿਸੇ ਨੂੰ, ਅਸੀਂ ਕਿਸੇ ਨੂੰ ਪੈਸੇ ਨਹੀਂ ਦੇਣੇ। ਇਹ ਜਿਹੜੀ ਸਹਿਮਤੀ ਬਣੀ ਹੈ, ਇਹ ਪਿੰਡ ਦੇ ਲੋਕਾਂ ਨੂੰ ਵੀ ਬਹੁਤ ਵਧੀਆ ਲੱਗ ਰਹੀ ਹੈ। ਠੀਕ ਹੈ, ਜੇ ਕਿਸੇ ਨੇ ਪੈਸੇ ਨਹੀਂ ਵੰਡਣੇ ਜਾਂ ਨਸ਼ਾ ਨਹੀਂ ਵੰਡਣਾ ਤਾਂ ਅਸੀਂ ਉਸ ਨਾਲ ਸਹਿਮਤ ਹਾਂ। ਅਸੀਂ ਮਤਲਬ ਲੋਕ ਚਾਹੁੰਦੇ ਆ ਇਸ ਚੀਜ਼ ਨੂੰ ਵੀ ਇਹ ਨਾ ਹੋਵੇ, ਕਿਉਂਕਿ ਜੇ ਕੋਈ sarpanch ਪੈਸੇ ਦੇ ਕੇ ਜਾਂ ਸ਼ਰਾਬਾਂ ਪਿਆ ਕੇ sarpanch ਬਣਦਾ, ਉਹ ਜੇ ਕਰੋੜਾਂ ਰੁਪਈਆ ਖਰਚ ਕੇ sarpanch ਬਣਦਾ ਤਾਂ ਉਹਨੇ ਫਿਰ ਵਿਕਾਸ ਕੀ ਕਰਨਾ ਜੀ? ਉਹਨੇ ਤਾਂ ਫਿਰ ਆਪਦੇ ਪੈਸੇ ਹੀ ਪੂਰੇ ਕਰਨੇ ਆ ਪੰਜਾਂ ਸਾਲਾਂ 'ਚ ਵੀ ਕਿੰਨੇ ਕੁ ਪੈਸੇ ਮੈਂ ਆਪਦੇ ਵਾਪਸ ਮੋੜ ਲਿਆ, ਚਾਰ ਪੈਸੇ ਹੋਰ ਵੱਧ ਮੋੜ ਲਿਆ। ਉਹ ਚੀਜ਼ ਬਹੁਤ ਵਧੀਆ, ਅਸੀਂ ਇਸ ਨਾਲ ਬਹੁਤ ਸਹਿਮਤ ਹਾਂ ਅਤੇ ਅਸੀਂ ਸਾਰੇ ਹੀ ਚਾਰੇ ਹੀ ਸਰਪੰਚਾਂ ਦੀ ਅਸੀਂ ਬਹੁਤ ਬਹੁਤ ਇਸ ਨੂੰ ਵਧਾਈ ਦਿੰਦੇ ਹਾਂ ਵੀ ਉਹਨਾਂ ਨੇ ਬਹੁਤ ਵਧੀਆ ਕਦਮ ਇਹ ਚੁੱਕਿਆ, ਘੱਟ ਖਰਚਾ ਅਤੇ ਵਧੀਆ ਚੋਣਾਂ, ਸਾਫ਼ ਸੁਥਰੀਆਂ ਚੋਣਾਂ ਜਿਹੜੀਆਂ ਸਾਡੇ ਪਿੰਡ 'ਚ ਇਸ ਵਾਰ ਹੋ ਰਹੀਆਂ ਨੇ।
sarpanch ਪਦ ਦੇ ਉਮੀਦਵਾਰ ਛਿੰਦਰਪਾਲ ਜੀ, ਆਓ ਇਹਨਾਂ ਨਾਲ ਗੱਲ ਕਰਦੇ ਹਾਂ ਤੇ ਇਹਨਾਂ ਤੋਂ ਜਾਣਦੇ ਹਾਂ ਕਿ ਇਹ ਕਿਸ ਮੁੱਦੇ ਨੂੰ ਲੈ ਕੇ ਚੋਣ ਲੜ ਰਹੇ ਨੇ।
ਤੇ ਮੈਂ ਇਲੈਕਸ਼ਨ ਜੋ ਲੜਨ ਜਾ ਰਿਹਾ, ਛੱਤੀ ਬਿਰਾਦਰੀ ਨੂੰ ਨਾਲ ਲੈ ਕੇ ਇਲੈਕਸ਼ਨ ਲੜਨ ਜਾ ਰਿਹਾ ਹਾਂ, ਜੋ ਕਿ ਮੇਰਾ ਚੋਣ ਨਿਸ਼ਾਨ ਹੈਗਾ ਆਰੀ। ਚਾਰ ਅਸੀਂ ਕੈਂਡੀਡੇਟ ਹੈਗੇ ਹਾਂ, ਇਕੱਠੇ ਹੀ ਖੇਡੇ ਹਾਂ, ਇਕੱਠੇ ਹੀ ਪੜ੍ਹੇ ਹਾਂ। ਜਿੱਥੇ ਕਿਤੇ ਅਸੀਂ ਮਿਲਦੇ ਹਾਂ, ਜੱਫੀ ਪਾ ਕੇ ਹੀ ਮਿਲਦੇ ਹਾਂ, ਪ੍ਰੇਮ ਪਿਆਰ ਨਾਲ ਅਸੀਂ ਮਿਲਦੇ ਜੁਲਦੇ ਹਾਂ। ਸਾਡੇ ਵਰਕਰ ਨੇ ਉਹ ਵੀ ਪਿਆਰ ਪ੍ਰੇਮ ਪਿਆਰ ਨਾਲ ਸਾਡੇ ਨਾਲ ਮਿਲਦੇ ਨੇ ਆਪਸ ਦੇ ਵਿੱਚ। ਜੇ ਪਿੰਡ ਵਾਲੇ ਮੈਨੂੰ ਜੇ sarpanch ਬਣਾਉਂਦੇ ਨੇ, ਸਭ ਤੋਂ ਪਹਿਲਾਂ ਤਾਂ ਮੈਂ ਇੱਕ ਨੌਜਵਾਨ ਜਿਹੜੀ ਪੀੜ੍ਹੀ ਹੈ ਉਹਨੂੰ ਇੱਕ ਵੱਖਰੀ ਤਰੀਕੇ ਨਾਲ ਦੇਖਣਾ ਚਾਹੁੰਦਾ, ਜੋ ਕਿ ਨਸ਼ਾ ਮੁਕਤੀ ਕਰਵਾਉਣਾ ਚਾਹੁੰਦਾ। ਉਸ ਤੋਂ ਬਾਅਦ ਜਿੰਨੀ ਵੀ ਮੰਨ ਲਓ ਗਰੀਬ ਬਿਰਾਦਰੀ ਹੈਗੀ ਹੈ, ਜੋ ਕੋਈ ਸਰਕਾਰ ਦੇ ਵੱਲੋਂ ਕੋਈ ਜਿਸ ਤਰ੍ਹਾਂ ਵੀ ਛੋਟੀ ਮੋਟੀ ਸਹੂਲਤ ਆਉਂਦੀ ਹੈ, ਉਹ ਗਰੀਬੀ ਤੌਰ 'ਤੇ ਜੋ ਕੰਡੀਸ਼ਨ ਦੇ ਹਿਸਾਬ ਹੋਊਗੀ, ਉਹਦੇ ਹਿਸਾਬ ਨਾਲ ਹੀ ਉਹ ਕੰਮ ਕੀਤਾ ਜਾਊਗਾ। ਬਾਕੀ ਸਭ ਤੋਂ ਵੱਡੀ ਮੇਰੀ ਇੱਕ ਸੋਚ ਹੈਗੀ ਹੈ ਵੀ ਸਾਡੇ ਜਿਹੜੇ ਥੱਲੇ ਦੇ ਪਾਣੀ ਨੇ ਟਿਊਬਵੈੱਲਾਂ ਦੇ ਬਹੁਤ ਮਾੜੇ ਹੈਗੇ ਨੇ, ਵੀ ਜੇ ਮੈਨੂੰ ਕਾਮਯਾਬ ਮੈਨੂੰ ਬਣਾਉਂਦਾ ਪਿੰਡ, ਤੇ ਮੈਂ ਸਾਰੇ ਪਿੰਡ ਨੂੰ ਨਾਲ ਲੈ ਕੇ ਭਾਵੇਂ ਮੁੱਖ ਮੰਤਰੀ ਕੋਲ ਜਾਣਾ ਪਵੇ ਜਾਂ ਸਾਨੂੰ ਸਿੰਚਾਈ ਮੰਤਰੀ ਸਾਹਿਬ ਕੋਲ ਜਾਣਾ ਪਵੇ, ਮੈਂ ਨਾਲੇ ਦੇ ਵਿੱਚੋਂ ਪਾਈਪਲਾਈਨ ਤਿੰਨ ਮੋਘੇ ਪੈਂਦੇ ਨੇ, ਉਹਨਾਂ ਦੀ ਪੂਰੀ ਕੋਸ਼ਿਸ਼ ਕਰਾਂਗਾ ਪਾਣੀ ਪਹੁੰਚਾਉਣ ਦੀ। ਬਾਕੀ ਜਿਹੜੀ ਗਲੀਆਂ ਨਾਲੀਆਂ ਨੇ, ਇਹ ਨਹੀਂ ਵੀ ਮੈਂ ਬਣ ਗਿਆ ਤਾਂ ਵੀ ਗਲੀਆਂ ਨਾਲੀਆਂ ਨਹੀਂ ਬਣੀ, ਭਾਵੇਂ ਕਿਸੇ ਪਾਰਟੀ ਦਾ ਹੋਵੇ, ਕੋਈ ਘਰ ਹੋਵੇ, ਉਹਨੂੰ ਕਿਸੇ ਪ੍ਰਕਾਰ ਦਾ ਮਤਲਬ ਨਹੀਂ ਛੱਡਾਂ ਮੈਂ। ਜਿੰਨਾ ਕੁਛ ਹੋਇਆ ਵੱਧ ਤੋਂ ਵੱਧ ਮੈਂ ਪਿੰਡ ਨੂੰ ਸਹਿਯੋਗ ਦੇਵਾਂਗਾ। ਪਹਿਲਾਂ ਮੈਂ ਨੌਜਵਾਨ ਪੀੜ੍ਹੀ ਨਾਲ ਮੈਂ ਖੁਦ ਵੀ ਖੇਡਦਾ ਰਿਹਾ ਸੀਗਾ। ਪਹਿਲਾਂ ਮੈਂ ਜਿਹੜਾ ਮਾੜਾ ਚੰਗਾ ਹੈਗਾ ਸੀ, ਨੌਜਵਾਨ ਪੀੜ੍ਹੀ ਨਾਲ ਮੈਂ ਜੁੜਿਆ ਸੀਗਾ। ਹਰ ਖੇਡਾਂ ਦੇ ਵਿੱਚ ਮੈਂ ਵੀ ਭਾਗ ਲੈਂਦਾ ਹੁੰਦਾ ਸੀਗਾ। ਜੇ ਬਣ ਜਾਵਾਂ ਤਾਂ ਵੱਧ ਤੋਂ ਵੱਧ ਮੈਂ ਪੰਜ ਸਾਲ ਦਾ ਜੇ ਬਣਾਤਾ ਮੈਨੂੰ ਪੰਜ ਸਾਲ ਤਾਂ ਮੈਂ ਹਰ ਵਧੀਆ ਟੂਰਨਾਮੈਂਟ ਕਰਵਾਵਾਂ, ਜੋ ਕ੍ਰਿਕਟ ਦੇ ਵਿੱਚ ਬਹੁਤ ਹੀ ਸ਼ੌਂਕ ਰੱਖਦੇ ਨੇ ਸਾਡੇ ਪਿੰਡ ਦੇ ਮੁੰਡੇ। ਬਾਕੀ ਜੇ ਕੋਈ ਐਥਲੀਟ ਹੈ ਜਾਂ ਹੋਰ ਹੈ, ਕਿਸੇ ਪ੍ਰਕਾਰ ਦਾ ਕੋਈ ਖਿਡਾਰੀ ਬਣਨਾ ਚਾਹੁੰਦਾ ਹੈ, ਉਹਨੂੰ ਮੈਂ ਪੂਰਾ ਸਾਥ ਦੇਵਾਂਗਾ ਅਤੇ ਸਾਰੇ ਨਗਰ ਨੂੰ ਮੈਂ ਪੂਰਾ ਇਕੱਠਾ ਲੈ ਕੇ ਨਾਲ ਲੈ ਕੇ ਤੁਰਾਂਗਾ। ਮੈਂ ਪਿੰਡ ਦੇ ਲਈ ਪੂਰਾ ਸਹਿਯੋਗ ਦੇਵਾਂਗਾ ਅਤੇ ਸਰਕਾਰ ਕੋਲੋਂ ਵੀ ਮੰਗ ਕਰਾਂਗਾ ਜਿਹੜੀ ਕਿ ਸਾਡੇ ਮਾਨਸਾ ਜ਼ਿਲ੍ਹੇ ਨੂੰ ਜੋ ਇੱਕ ਬੈਕਵਰਡ ਦਾ ਜੋ ਠੱਪਾ ਲੱਗਿਆ, ਜੋ ਕਿ ਸਾਡੇ ਇੱਧਰ ਟੈਕਨੀਕਲ, ਪੋਲੀਟੈਕਨੀਕਲ ਜਾਂ ਕੋਈ ਹੋਰ ਮੈਡੀਕਲ ਕਾਲਜ ਨਹੀਂ ਹੈਗੇ, ਉਹਨਾਂ ਵੀ ਅਸੀਂ ਪੂਰਾ ਸਹਿਯੋਗ ਕਰਕੇ ਸਰਕਾਰ ਨੂੰ ਜਾਂ ਸਾਡੇ ਪਿੰਡ ਨੂੰ ਸਾਰਿਆਂ ਨੂੰ ਇਕੱਠਾ ਲੈ ਕੇ ਜਾਂ ਸਾਰੇ ਏਰੀਏ ਦੇ ਜੋ ਨਵੇਂ sarpanch ਬਣਨਗੇ ਉਹਨਾਂ ਨੂੰ ਨਾਲ ਲੈ ਕੇ ਵੀ ਮੁੱਖ ਮੰਤਰੀ ਸਾਹਿਬ ਕੋਲ ਜਾਵਾਂਗੇ, ਅਸੀਂ ਬੇਨਤੀ ਕਰਾਂਗੇ।
ਇੱਕ ਅਸੀਂ ਲੋਕਾਂ ਨਾਲ ਗੱਲ ਕੀਤੀ ਹੈ ਜੀ, ਲੋਕਾਂ ਦੀ ਮੰਗ ਹੈ ਕਿ ਪਿੰਡ ਦੇ ਵਿੱਚ ਸਿੱਖਿਆ ਦੇ ਖੇਤਰ ਨੂੰ ਲੈ ਕੇ ਔਰ ਹੈਲਥ ਦੇ ਖੇਤਰ ਨੂੰ ਲੈ ਕੇ, ਸਿਹਤ ਨੂੰ ਲੈ ਕੇ ਕੁਝ ਕੰਮ ਕੀਤੇ ਜਾਣ, ਉਹਦੇ ਬਾਰੇ ਕੁਝ ਦੱਸੋ ਜੀ।
ਹਾਂਜੀ, ਸਿੱਖਿਆ ਦੇ ਖੇਤਰ ਲਈ ਸਾਡੇ ਪਿੰਡ ਦੇ ਵਿੱਚ ਇੱਕ ਮੰਨ ਲਓ ਪਲੱਸ ਟੂ ਦਾ ਸਕੂਲ ਹੈਗਾ, ਸਟਾਫ ਹੈਗਾ, ਬਹੁਤ ਵਧੀਆ ਹੈਗਾ। ਪੱਲਿਓਂ ਵੀ ਮੰਨ ਲਓ ਖਰਚਾ ਕਰ ਦਿੰਦੇ ਜਵਾਕਾਂ ਲਈ, ਜੋ ਗਰੀਬ ਜਵਾਕ ਨੇ ਉਹਨਾਂ ਨੂੰ ਦੱਸ ਮੰਨ ਲਓ ਕਿ ਜਿੰਨਾ ਵੀ ਉਹਨਾਂ ਗੁੰਜਾਇਸ਼ ਹੈਗੀ ਹੈ ਉਹ ਮੰਨ ਲਓ ਆਪਣੇ ਪੱਲਿਓਂ ਹੀ ਪੈਸਾ ਲਾ ਦਿੰਦੇ ਨੇ। ਸਕੂਲ ਬਹੁਤ ਵਧੀਆ, ਬਿਲਡਿੰਗ ਬਹੁਤ ਵਧੀਆ ਹੈ। ਥੋੜ੍ਹੀ ਜਿਹੀ ਉਹਦੀ ਬਸ ਦੇਖਭਾਲ ਕਰਨ ਬੱਚੇ ਮਾੜਾ ਜਿਹਾ ਵੀ ਜਿਸ ਤਰ੍ਹਾਂ ਕੋਈ ਚਾਰ ਦੀਵਾਰੀ ਹੈਗੀ ਉਹ ਡਿੱਗਣ ਵਾਲੀ ਹੋ ਰਹੀ ਹੈ। ਜੇ ਮੰਨ ਲਓ ਪਿੰਡ ਨੇ ਮੈਨੂੰ ਸਾਥ ਦਿੱਤਾ, ਬਣਾਤਾ, ਤਾਂ ਉਹ ਮੰਨ ਲਓ ਚਾਰ ਦੀਵਾਰੀ ਪਹਿਲ ਦੇ ਆਧਾਰ 'ਤੇ ਉੱਤੇ ਅਸੀਂ ਕੰਮ ਕਰਾਂਗੇ। ਉਹ ਬਾਕੀ ਸਾਡੇ ਪਿੰਡ ਦੇ ਮੰਨ ਲਓ ਸੱਭਿਆਚਾਰਕ ਕਲੱਬ ਵੀ ਬਣਿਆ, ਉਹਨੇ ਬਹੁਤ ਵਧੀਆ ਕੰਮ ਕਰ ਰਿਹਾ ਹੈ। ਨੌਜਵਾਨ ਬੱਚੇ ਨੇ ਉਹ ਬਹੁਤ ਸਾਥ ਦੇ ਰਹੇ ਨੇ, ਸਾਰਾ ਪਿੰਡ ਹੀ ਉਹਨਾਂ ਨੂੰ ਸਾਥ ਦੇ ਰਿਹਾ। ਗਰੀਬ ਬੱਚਾ ਕੋਈ ਕਿਸੇ ਤਰ੍ਹਾਂ ਦੀ ਕੋਈ ਮੰਨ ਲਓ ਵੀ ਨਹੀਂ ਕੋਈ ਖੁਰਾਕ ਮਿਲ ਸਕਦੀ ਉਹਨੂੰ, ਉਹਨਾਂ ਮੈਂ ਆਪਣੇ ਵੱਲੋਂ ਪੂਰਾ ਧਿਆਨ ਰੱਖਾਂਗਾ। ਅਤੇ ਸਿਹਤ ਮੈਂ ਇਹ ਜੀ ਮੰਨ ਲਓ ਨੌਜਵਾਨ ਮੁੰਡੇ ਬਣਾਉਣੀ ਚਾਹੁੰਦਾ, ਘੱਟ ਤੋਂ ਘੱਟ ਫਿਜ਼ੀਕਲ ਉਹਦਾ ਫਿੱਟ ਹੋਣਾ ਚਾਹੀਦਾ। ਕੋਈ ਮੰਨ ਲਓ ਭਰਤੀ ਦੇ ਵਿੱਚ ਜਾਵੇ ਉਹਦਾ ਫਿਜ਼ੀਕਲ ਦਾ ਘੱਟੋ ਘੱਟ ਫਿੱਟ ਹੋਣਾ ਚਾਹੀਦਾ। ਬਾਕੀ ਐਜੂਕੇਸ਼ਨ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈ ਵੀ ਮੰਨ ਲਓ ਟੈਕਨੀਕਲ ਹੈ, ਕੋਈ ਟੈਕਨੀਕਲ ਹੈ, ਕੋਈ ਹੋਰ ਡਿਗਰੀ ਕਾਲਜ ਹੈ, ਉਹਨਾਂ ਦੀ ਮੰਨ ਲਓ ਵੀ ਸਾਰੇ ਪਿੰਡਾਂ ਨੂੰ ਨਾਲ ਲੈ ਕੇ ਅਸੀਂ ਮੁੱਖ ਮੰਤਰੀ ਸਾਹਿਬ ਕੋਲ ਜਾਵਾਂਗੇ ਜਾਂ ਕੋਈ ਸਿੱਖਿਆ ਮੰਤਰੀ ਹੈ ਉਹਨਾਂ ਕੋਲ ਵੀ ਜਾਵਾਂਗੇ।
ਸਾਡੇ ਨਾਲ ਜੁੜ ਚੁੱਕੇ ਨੇ ਇਸ ਵੇਲੇ sarpanch ਪਦ ਦੇ ਦੂਸਰੇ ਉਮੀਦਵਾਰ ਜੈ ਸਿੰਘ ਜੀ। ਆਓ ਇਹਨਾਂ ਤੋਂ ਵੀ ਜਾਣਦੇ ਹਾਂ ਕਿ ਇਹ ਕਿਸ ਮੁੱਦੇ ਨੂੰ ਲੈ ਕੇ ਚੋਣ ਲੜ ਰਹੇ ਹਨ। ਹਾਂਜੀ।
ਹਾਂਜੀ, ਅਸੀਂ ਗਲੀਆਂ ਨਾਲੀਆਂ ਦਾ ਵਿਕਾਸ ਤਾਂ ਪਿੰਡਾਂ 'ਚ ਬਹੁਤ ਹੋ ਚੁੱਕਿਆ ਹੈ ਅਤੇ ਅਸੀਂ ਨਵੀਂ ਸੋਚ ਲੈ ਕੇ ਚੱਲਾਂਗੇ ਕਿ ਪਿੰਡ ਦੇ ਵਿੱਚ ਜੋ ਗਰੀਬ ਬੱਚੇ ਨੇ ਉਹਨਾਂ ਦੀ ਪੜ੍ਹਾਈ ਵੱਲ ਵੀ ਪੂਰੀ ਨਿਗਾਹ ਕੀਤੀ ਜਾਵੇ। ਜੋ ਨੌਕਰੀ ਵਾਸਤੇ ਤਿਆਰੀ ਕਰਦੇ ਨੇ ਉਹਨਾਂ ਵਾਸਤੇ ਵੀ ਸਾਰੇ ਪਿੰਡ ਨੂੰ ਅਸੀਂ ਨਾਲ ਲੈ ਕੇ ਉਹਨਾਂ ਕੋਲੋਂ ਜੋ ਵੀ ਮਾਲੀ ਸਹਾਇਤਾ ਹੋਵੇਗੀ ਉਹ ਗਰੀਬ ਬੱਚਿਆਂ ਨੂੰ ਦੇ ਕੇ ਅਤੇ ਉਹਨਾਂ ਨੂੰ ਚੰਗੇ ਸਕੂਲਾਂ ਦੇ ਵਿੱਚ ਜਾਂ ਉੱਥੋਂ ਤਿਆਰੀ ਕਰਵਾ ਕੇ ਉਹਨਾਂ ਨੂੰ ਨੌਕਰੀ ਵਾਸਤੇ ਤਿਆਰ ਕੀਤਾ ਜਾਵੇਗਾ। ਅਤੇ ਸਾਡੇ ਪਿੰਡ ਦੇ ਵਿੱਚ ਸਿਹਤ ਸਹੂਲਤਾਂ ਦੀ ਬਹੁਤ ਘਾਟ ਹੈ, ਉਹਦੇ ਵਾਸਤੇ ਵੀ ਅਸੀਂ ਜਿੰਨਾ ਹੋ ਸਕਿਆ ਕਰਾਂਗੇ, ਮਿਹਨਤ ਕਰਾਂਗੇ, ਗਰੀਬਾਂ ਦੀ ਸਹਾਇਤਾ ਵੀ ਕਰਾਂਗੇ। ਸਾਡੇ ਪਿੰਡ ਦੇ ਵਿੱਚ ਕਲੱਬ ਚੱਲ ਰਹੇ ਨੇ, ਉਹਨਾਂ ਨਾਲ ਵੀ ਅਸੀਂ ਪੂਰਾ ਸਹਿਯੋਗ ਕਰਕੇ ਚੱਲਾਂਗੇ।
ਇੱਕ ਅਸੀਂ ਪਿੰਡ ਵਾਸੀਆਂ ਨਾਲ ਗੱਲ ਕੀਤੀ ਹੈ ਜੀ, ਉਹਨਾਂ ਦੀ ਇਹ ਮੰਗ ਸੀ ਕਿ ਪਿੰਡ ਨੂੰ ਨਸ਼ਾ ਰਹਿਤ ਕੀਤਾ ਜਾਵੇ, ਉਹਦੇ ਲਈ ਤੁਸੀਂ ਕੀ ਕਦਮ ਚੁੱਕੋਗੇ?
ਨਸ਼ਿਆਂ ਵਾਸਤੇ ਅਸੀਂ ਪਹਿਲਾਂ ਵੀ ਬਹੁਤ ਵਾਰੀ ਜ਼ੋਰ ਲਾ ਚੁੱਕੇ ਹਾਂ ਵੀ ਇਸ ਪਿੰਡ ਦੇ ਵਿੱਚ ਨਸ਼ਾ ਨਾ ਹੋਵੇ, ਅਤੇ ਜਿਹੜੇ ਇੱਕ ਦੋ ਵੀਰ ਸਾਡੇ ਇਸ ਬਾਰੇ ਚੱਲਦੇ ਸੀ ਨਸ਼ਾ ਵੇਚਣ ਬਾਰੇ, ਅਤੇ ਉਹਨਾਂ ਨੂੰ ਸਮਝਾਇਆ, ਉਹ ਵੀ ਸਿੱਧੇ ਰਾਹ 'ਤੇ ਆ ਚੁੱਕੇ ਨੇ। ਅਤੇ ਅਸੀਂ ਹੋਰ ਵੀ ਜੋ ਮਾੜਾ ਮੋਟਾ ਹੈ ਜੋ ਨਸ਼ਾ ਕਰ ਰਹੇ ਨੇ ਉਹਨਾਂ ਨੂੰ ਹਸਪਤਾਲ ਵਿੱਚ ਲਿਜਾ ਕੇ ਮਾਨਸਾ ਜਾਂ ਸਰਦੂਲਗੜ੍ਹ ਉਹਨਾਂ ਤੋਂ ਨਸ਼ੇ ਤੋਂ ਰਹਿਤ ਕਰਾਵਾਂਗੇ ਉਹਨਾਂ ਨੂੰ, ਅਤੇ ਅੱਗੇ ਤੋਂ ਹਰੇਕ ਦੇ ਅੱਗੇ ਹੱਥ ਜੋੜ ਕੇ ਕਰਾਂਗੇ ਵੀ ਨਸ਼ਾ ਨਾ ਚੱਲੇ ਪਿੰਡ 'ਚ।
ਔਰ ਬਾਕੀ ਦੇ ਜੋ ਉਮੀਦਵਾਰ ਚੋਣ ਲੜ ਰਹੇ ਨੇ, ਤਿੰਨ ਉਮੀਦਵਾਰ, ਉਹਨਾਂ ਨਾਲੋਂ ਤੁਸੀਂ ਆਪਣੇ ਆਪ ਨੂੰ ਕਿਸ ਲਹਿਜ਼ੇ ਨਾਲ ਬਿਹਤਰ ਸਮਝਦੇ ਹੋ?
ਬਿਹਤਰ ਤਾਂ ਦੇਖੋ, ਜੋ ਤਿੰਨ ਉਮੀਦਵਾਰ ਹੋਰ ਨੇ ਉਹ ਵੀ ਸਾਡੇ ਨਾਲ ਦੇ ਭਰਾ ਨੇ, ਪਰ ਸਾਡੀ ਸੋਚ ਥੋੜ੍ਹੀ ਜਿਹੀ ਉਹਨਾਂ ਤੋਂ ਅਲੱਗ ਹੈ, ਹਟ ਕੇ ਹੈ। ਅਸੀਂ ਸੋਚਦੇ ਹਾਂ ਵੀ ਸਾਰੇ ਪਿੰਡ ਨੂੰ ਨਾਲ ਲੈ ਕੇ, ਰਾਜਨੀਤੀ ਤੋਂ ਦੂਰ ਹੋ ਕੇ ਤੇ ਪਿੰਡ ਦੇ ਵਧੀਆ ਵਿਕਾਸ ਕੀਤੇ ਜਾਣ, ਸਾਰੇ ਪਿੰਡ ਨੂੰ ਨਾਲ ਲੈ ਕੇ। ਤੇ ਬਾਕੀ ਉਹ ਵੀ ਜੋ ਭਰਾ ਨੇ ਉਹਨਾਂ ਦੀ ਵੀ ਸੋਚ ਵਧੀਆ ਹੈ, ਪਰ ਅਸੀਂ ਥੋੜ੍ਹਾ ਜਿਹਾ ਅਲੱਗ ਸਿਸਟਮ ਨਾਲ ਹੀ ਪਿੰਡ ਨੂੰ ਅੱਗੇ ਲੈ ਕੇ ਜਾਵਾਂਗੇ।
ਜੇਕਰ ਤੁਸੀਂ sarpanch ਚੁਣੇ ਜਾਂਦੇ ਹੋ ਤਾਂ ਅਗਲੇ ਪੰਜ ਸਾਲ ਤੱਕ ਪਿੰਡ ਨੂੰ ਕਿੱਥੋਂ ਤੱਕ ਲੈ ਕੇ ਜਾਓਗੇ?
ਅਸੀਂ ਦੇਖੋ, ਸਾਰੇ ਪਿੰਡ ਦੇ ਸਹਿਯੋਗ ਨਾਲ ਹੀ ਅੱਗੇ ਹੋ ਸਕਦਾ ਕੰਮ। ਇਕੱਲਾ sarpanch ਕੁਝ ਨਹੀਂ ਕਰ ਸਕਦਾ, ਇਕੱਲੀ ਸਰਕਾਰ ਕੁਝ ਨਹੀਂ ਕਰ ਸਕਦੀ। ਪਿੰਡ ਦੇ ਜਿੰਨੇ ਪੜ੍ਹੇ ਲਿਖੇ ਨੌਕਰੀ ਪੇਸ਼ਾ ਲੋਕ ਨੇ, ਉਹਨਾਂ ਨੂੰ ਅਸੀਂ ਨਾਲ ਲੈ ਕੇ, ਉਹਨਾਂ ਤੋਂ ਜੋ ਵੀ ਮਾਲੀ ਸਹਾਇਤਾ ਹੋਵੇਗੀ ਉਹ ਲੈ ਕੇ, ਜਿੰਨਾ ਸਾਥੋਂ ਲੱਗੇਗਾ ਸਰਕਾਰ ਲੱਗੇਗੀ, ਤੇ ਅਸੀਂ ਪਿੰਡ ਦੇ ਵਿੱਚ ਵਧੀਆ ਗਰਾਊਂਡ, ਸਕੂਲ ਦੇ ਵਿੱਚ ਵੀ ਜਿੰਨਾ ਹੋ ਸਕਿਆ ਉਹ ਕਰਵਾਵਾਂਗੇ, ਤੇ ਜਿੰਨੇ ਪਲੇਅਰ ਨੇ ਉਹਨਾਂ ਨੂੰ ਵੀ ਜੋ ਕੁਝ ਹੋਊਗਾ ਅਸੀਂ ਉਹਨਾਂ ਦੀ ਸਹਾਇਤਾ ਕਰਾਂਗੇ, ਤੇ ਜੋ ਛੋਟੇ ਮੋਟੇ ਕੰਮ ਨੇ ਉਹ ਤਾਂ ਪਿੰਡਾਂ ਵਿੱਚ ਆਮ ਚੱਲਦੇ ਹੀ ਰਹਿੰਦੇ ਨੇ।
ਇਸ ਵੇਲੇ ਸਾਡੇ ਨਾਲ ਮੌਜੂਦ ਨੇ ਜੀ sarpanch ਪਦ ਦੇ ਤੀਸਰੇ ਉਮੀਦਵਾਰ ਅੰਗਰੇਜ਼ ਸਿੰਘ। ਆਓ ਇਹਨਾਂ ਤੋਂ ਜਾਣਦੇ ਹਾਂ ਕਿ ਇਹਨਾਂ ਦੇ ਮੁੱਖ ਮੁੱ- ਅ, ਮੁੱਦੇ ਕੀ ਹਨ ਜਿਨ੍ਹਾਂ ਨੂੰ ਲੈ ਕੇ ਇਹ ਚੋਣ ਲੜ ਰਹੇ ਨੇ।
ਜਦੋਂ ਮੈਂ sarpanch ਬਣਦਾ ਜੀ ਪਿੰਡ ਦਾ, ਮੈਂ ਇਹ ਵਿਕਾਸ ਲੈ ਕੇ ਚੱਲੂੰਗਾ ਵੀ ਮੈਂ ਪਿੰਡ ਦੇ ਵਿੱਚ ਜਿੰਨਾ ਵੀ ਕੰਮ ਆ ਜਿਹੜਾ ਅਧੂਰਾ ਪਿਆ ਜਾਂ ਕਰਨ ਵਾਲਾ ਪੂਰਾ, ਉਹ ਵੀ ਪੂਰਾ ਕਰਾਂਗਾ ਤੇ ਸਾਰਿਆਂ ਦੇ ਨਾਲ ਸਾਰੇ ਪਿੰਡ ਦੀ ਸਹਿਮਤੀ ਨਾਲ ਤੁਰਾਂਗਾ। ਪਿੰਡ ਦੇ ਵਿੱਚ ਜਿੰਨੇ ਵਿੱਚ ਵੀ ਕੰਮ ਨੇ, ਸਕੂਲ ਦਾ ਜਾਂ ਪੁਰਾਣੀਆਂ ਇਮਾਰਤਾਂ ਨੇ ਜਾਂ ਸਾਡੇ ਜਿਹੜਾ ਇੱਧਰ ਬਣ ਰਿਹਾ ਪਾਰਕ ਜਾਂ ਹੋਰ ਵੀ ਕੋਈ ਕੰਮ ਰਹਿੰਦਾ, ਉਹਨੂੰ ਅਸੀਂ ਪਿੰਡ ਦੀ ਸਹਿਮਤੀ ਨਾਲ ਪੂਰਾ ਕਰਨਾ। ਜਿੰਨੇ ਵੀ ਮੇਰੇ ਪਿੰਡ ਦੇ ਸਹਿਮਤ ਬੰਦੇ ਨੇ, ਉਹ ਮੇਰੇ ਨਾਲ ਚੱਲਣਗੇ। ਮੈਂ ਆਪਦੀ ਪਿੰਡ ਦੀ ਸਹਿਮਤੀ ਨਾਲ ਹੀ ਤੁਰੂੰਗਾ, ਉਹਨਾਂ ਤੋਂ ਬਿਨਾਂ ਮੈਂ ਪੈਰ ਨਹੀਂ ਪੱਟੂੰਗਾ। ਠੀਕ ਹੈ ਜੀ। ਤੇ ਗਰੀਬਾਂ ਦੀ ਫੁੱਲ ਬੜਾ ਫੁੱਲ ਮਦਦ ਕਰੂੰਗਾ ਜਿੰਨੀ ਵੀ ਮੇਰੇ ਤੋਂ ਹੋ ਸਕੇ। ਸਰਕਾਰੀ ਸਕੀਮਾਂ ਜਿੰਨੀਆਂ ਵੀ ਆਉਣਗੀਆਂ, ਉਹ ਤਾਂ ਅਸੀਂ ਮੁਹੱਈਆ ਕਰਾਉਣੀਆਂ ਕਰਾਉਣੀਆਂ ਨੇ। ਬਾਕੀ ਜਿਹੜੇ ਅਦਰਵਾਈਜ਼ ਜਿਹੜੇ ਸਾਡੇ ਪਿੰਡ ਦੀ ਸਹਿਮਤੀ ਨਾਲ ਕੰਮ ਚੱਲੂਗਾ, ਅਸੀਂ ਉਹ ਵੀ ਮੁਹੱਈਆ ਕਰਵਾਵਾਂਗੇ। ਠੀਕ, ਜਿਨ੍ਹਾਂ ਦੀਆਂ ਵੀ ਮਤਲਬ ਪਿਲਸਣਾਂ ਕੱਟੀਆਂ ਗਈਆਂ ਨੇ, ਉਹਨਾਂ ਦੀਆਂ ਪਿਲਸਣਾਂ ਵੀ ਪੂਰੀਆਂ ਕਰਵਾਵਾਂਗੇ। ਠੀਕ ਹੈ, ਕੋਈ ਜਿਹੜਾ ਵੀ ਅਧੂਰਾ ਕੰਮ ਹੈ, ਉਹਨੂੰ ਪੂਰਾ ਕਰਵਾਵਾਂਗੇ। ਸਾਡੀ ਤਾਂ ਇਹੀ ਸੋਚ ਆ।
ਸਾਡੇ ਨਾਲ ਮੌਜੂਦ ਨੇ ਜੀ ਪਿੰਡ jhanda khurd ਦੇ sarpanch ਪਦ ਦੇ ਇੱਕ ਹੋਰ ਉਮੀਦਵਾਰ। ਆਓ ਇਹਨਾਂ ਤੋਂ ਜਾਣਦੇ ਹਾਂ ਕਿ ਇਹ ਕਿਸ ਮੁੱਦੇ ਨੂੰ ਲੈ ਕੇ ਚੋਣ ਲੜ ਰਹੇ ਹਨ ਔਰ ਇਹਨਾਂ ਦਾ ਮੁੱਖ ਮੋਟਿਵ ਕੀ ਹੈ। ਹਾਂਜੀ।
ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਕਾਨਾ ਰਾਮ, ਪਿੰਡ jhanda khurd ਤੋਂ ਆਜ਼ਾਦ ਉਮੀਦਵਾਰ। ਤੇ ਜਦੋਂ ਮੈਂ sarpanch ਬਣ ਗਿਆ, ਮੈਂ ਆਪਣੇ ਪਿੰਡ ਦੀ ਸਿੱਖਿਆ, ਖੇਲ ਖੇਲ ਔਰ ਕਿਸਾਨਾਂ ਦੇ ਮੁੱਦੇ ਤੇ ਕੰਮ ਵਿਕਾਸ ਦੇ ਕਰਾਂਗਾ।
ਔਰ ਜੋ ਹੁਣ ਤੱਕ ਜਿੰਨੇ ਵੀ sarpanch ਰਹੇ ਨੇ, ਜੋ ਇਸ ਟਾਈਮ ਜੋ ਇਸ ਵੇਲੇ ਅ, ਚੋਣ ਲੜ ਰਹੇ ਨੇ, ਉਹਨਾਂ ਨਾਲੋਂ ਤੁਸੀਂ ਆਪਣੇ ਆਪ ਨੂੰ ਕਿੰਨਾ ਬਿਹਤਰ ਸਮਝਦੇ ਹੋ?
ਮੈਂ ਇਸੇ ਕਰਕੇ ਹੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਅੱਗੇ ਆਇਆ ਹਾਂ, ਕਿਉਂਕਿ ਇਸ ਤੋਂ ਪਹਿਲਾਂ ਇਸ ਮੁੱਦੇ ਤੇ ਜਿਵੇਂ ਸਿੱਖਿਆ ਹੋ ਗਈ ਜਾਂ ਖੇਲ ਖੇਲ ਦੇ ਵਿਕਾਸ ਮੁੱਦਿਆਂ ਤੇ ਕੋਈ ਕੰਮ ਜਾਂ ਮੈਡੀਸਨ ਜਿਸ ਤਰ੍ਹਾਂ ਲਾ ਲਓ, ਦਵਾਈਆਂ ਵਗੈਰਾ ਮੌਕੇ ਤੇ ਨਹੀਂ ਆ ਰਹੀਆਂ, ਤੇ ਅੱਗੇ ਤੋਂ ਇਹ ਸਾਰੇ ਕੰਮ ਪਹਿਲ ਦੇ ਆਧਾਰ ਤੇ ਹੋਣਗੇ।
ਹੈਲੋ, ਹਾਂ ਬਾਈ, ਬੈਠੋ, ਬਸ ਪੰਜ ਸੱਤ ਮਿੰਟ 'ਚ ਆ ਗਿਆ।
ਤੇ ਮੇਰੇ ਦਾਦਾ ਜੀ ਸ੍ਰੀ ਚੰਦਰਭਾਨ ਰਾਠੀ ਪਹਿਲਾਂ ਮੁੱਖ sarpanch ਰਹਿ ਚੁੱਕੇ ਆ ਸਨ ਉੱਨੀ ਸੌ ਅਠਾਨਵੇਂ ਤੋਂ।
ਬਸ ਬਸ ਆ ਗਿਆ।
ਤੇ ਅਸੀਂ ਪੰਚਾਇਤ ਦੀ ਤੇ ਪਿੰਡ ਦੀ ਸੇਵਾ ਕਰਨਾ ਚਾਹੁੰਦੇ ਹਾਂ।
ਸੋ ਇਹ ਸੀ ਜੀ ਪਿੰਡ jhanda khurd, ਜਿੱਥੋਂ ਦੇ ਅਸੀਂ ਵੋਟਰਾਂ ਨਾਲ ਗੱਲ ਕੀਤੀ ਔਰ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਔਰ ਉਹਨਾਂ ਨੇ ਉਮੀਦ ਕੀਤੀ ਕਿ ਆਉਣ ਵਾਲਾ ਜੋ sarpanch ਹੋਏਗਾ, ਉਹ ਜੋ ਪਿੰਡ ਦੇ ਵਿਕਾਸ ਕਾਰਜ ਰੁਕੇ ਹੋਏ ਹੈ ਉਹਨਾਂ ਨੂੰ ਤਰਜੀਹ ਦੇ ਤੌਰ ਤੇ ਲਵੇਗਾ ਅਤੇ ਪਿੰਡ ਦਾ ਵਿਕਾਸ ਕਰੇਗਾ। ਉਮੀਦਵਾਰਾਂ ਵੱਲੋਂ ਵੀ ਆਪਣੀ ਜਿੱਤ ਦਾ ਦਾਅਵਾ ਕੀਤਾ ਜਾ ਰਿਹਾ ਹੈ, ਲੇਕਿਨ ਦੇਖਣਾ ਇਹ ਦਿਲਚਸਪ ਹੋਏਗਾ ਕਿ ਆਉਣ ਵਾਲੀ ਤੀਹ ਦਸੰਬਰ ਨੂੰ ਪਿੰਡ ਦੇ ਵੋਟਰ ਕਿਸ ਦੇ ਸਿਰ ਸਰਪੰਚੀ ਦਾ ਤਾਜ ਪਹਿਨਾਉਂਦੇ ਹਨ। ਵੀਡੀਓ ਜਰਨਲਿਸਟ ਸੁਖਵਿੰਦਰ ਨਿੱਕੂ ਦੇ ਨਾਲ navdeep navi ਦੀ ਰਿਪੋਰਟ, times today sardulgarh.